ਹੋ ਸੂਟ ਪਟਿਆਲਾ ਸ਼ਾਹੀ ਕੱਢਵੀਂ ਜਿਹੀ ਜੁੱਤੀ, ਕਦੇ ਟੌਪ ਨਾਲ ਪਾ ਲਵੇਂ ਜੀਨ ਨੀ। ਕਾਲਜ ਚ ਮੁੰਡਿਆਂ ਨਾਲ ਲਾ ਲਈਏ ਸ਼ਰਤ ਬਿੱਲੋ ਤੇਰੇ ਨਾਲ ਬਹਿ ਕੇ ਕੌਫੀ ਪੀਣ ਦੀ। ਜੇ ਤੂੰ ਕੁੜੀਏ ਕੁਆਰੀ, ਮੈਂ ਵੀ ਸਿਰੇ ਦਾ ਸ਼ਿਕਾਰੀ, ਫੜ ਕੇ ਛੱਡੂ ਨਾ ਕਦੇ ਬਾਂਹ। ਹਾਏ ਬਣ ਗਏ ਸਵਾਲ ਮੁੱਛ ਦੇ, ਤੈਨੂੰ ਸੋਹਣੀਏ ਬੁਲਾਉਂਦੇ ਜਾਨ-ਜਾਨ, ਗੱਭਰੂ ਦੇ ਬੁੱਲ ਸੁੱਕ ਗਏ।
ਗੱਭਰੂ ਦੀ ਬੁੱਲ ਸੁੱਕ ਗਏ।
ਲੋ ਜੀ, ਅੱਜ ਅਸੀਂ ਆਏ ਹਾਂ ਜਲੰਧਰ। ਜਲੰਧਰ ਆਏ ਹੋ ਤੇ ਫਿਰ ਕੁੱਲੜ ਪੀਜ਼ਾ ਨਾ ਖਾਧਾ ਹੋਵੇ ਤਾਂ ਫਿਰ ਇਹ ਗੱਲ ਹੋ ਹੀ ਨਹੀਂ ਸਕਦੀ। ਬਹੁਤ ਵਧੀਆ, ਸਾਡੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ।
Thank you ਭਾਜੀ, thank you, thank you so much ਭਾਜੀ, ਬਹੁਤ ਵਧੀਆ ਲੱਗਾ ਤੁਸੀਂ ਆਏ।
ਬਹੁਤ ਵਧੀਆ ਪ੍ਰੈਪਰੇਸ਼ਨ ਇਹਨਾਂ ਨੇ ਸਾਨੂੰ ਦਿੱਤੀ ਹੈ। ਤੇ
ਐਂਡ ਤੁਹਾਨੂੰ ਇੱਕ ਗੱਲ ਦੱਸਣਾ ਚਾਹਨਾ, ਅਸੀਂ ਸ਼ਾਇਦ ਉਸ ਟਾਈਮ ਕਾਲਜ ਦੀ ਸਟਾਰਟਿੰਗ ਟਾਈਮ ਹੋਣੀ ਹੈ ਜਾਂ ਸਕੂਲਿੰਗ ਦੇ ਐਂਡ the time ਹੈ, ਜਿਸ ਟਾਈਮ ਭਾਜੀ ਦੇ ਗਾਣੇ ਸੁਣਦੇ ਰਹੇ ਹਾਂ।
ਹਾਂਜੀ,
ਇੰਨੇ ਪਿਆਰੇ ਗਾਣੇ ਅੱਜ ਵੀ ਨਹੀਂ ਭੁੱਲਦੇ।
ਆਏ ਹਾਏ ਹਾਏ।
ਮੈਨੂੰ ਭਾਜੀ ਆਏ, ਕਹਿੰਦੇ ਭਾਜੀ ਆਏ ਹੋਏ ਨੇ, ਤੇ ਜਦੋਂ ਇਹਨਾਂ ਨੇ ਦੱਸਿਆ, ਭਾਈ ਨੇ ਸਿਰਫ ਗਾਣੇ ਦਾ ਨਾਮ ਲਿਆ, ਦੇਖ ਲਓ ਨਾਲ ਹੀ ਪਛਾਣ ਹੋ ਜਾਂਦੀ ਹੈ। ਤੁਹਾਡੇ ਗਾਣੇ ਜਿਹੜੇ ਨਾ ਪੁਰਾਣੇ ਵਸੇ ਹੋਏ ਨੇ ਅੰਦਰ ਬੰਦੇ ਨੇ, ਬਹੁਤ ਸੁਣੇ ਹੁੰਦੇ ਨਾ, ਜਿੱਦਾਂ ਇਹ ਉਹ ਬਚਪਨ ਦੀਆਂ ਯਾਦਾਂ ਭਾਜੀ ਨੇ ਤਾਜ਼ੀਆਂ ਕਰ ਦਿੱਤੀਆਂ ਅੱਜ।
ਨਹੀਂ ਨਹੀਂ, thank you. ਨਹੀਂ ਨਹੀਂ, thank you.
ਐਂਡ ਮੈਨੂੰ ਖੁਸ਼ੀ ਹੈ ਭਾਜੀ ਆਏ।
ਤੁਸੀਂ ਸਾਨੂੰ, ਨਹੀਂ ਨਹੀਂ, thank you, thank you so much ਹੈ, thank you brother, love love.
Thank you ਭਾਜੀ, thank you so much.